ਸਤਿ ਸ਼੍ਰੀ ਅਕਾਲ ਜੀ, Jagdeep dairy farm ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ। ਅੱਜ ਨਵਾਂ ਇੱਕ ਗਿਫਟ ਲੈ ਕੇ ਫੇਰ ਹਾਜ਼ਰ ਹੋਏ ਹਾਂ। ਟੌਪ ਕਲਾਸ ਦੀ ਜਰਸੀ ਵੱਛੀ, 1 ਮਹੀਨਾ ਕੱਚੀ ਦੀਆਂ, ਜਿਹੜੀ ਵੱਛੀ ਪਿਓਰ 1 ਮਹੀਨਾ ਕੱਚੀ ਆ ਵੈੜ ਦੀਆਂ। ਇਹਦੀ ਮਾਂ ਸਾਡੇ ਕੋਲ ਗਈ 1,60,000 ਦੀ, ਉਹ ਵੀਰ ਜਾਣ ਕਰਕੇ ਉਹਨੇ ਬਾਹਰੋਂ ਵੱਛੀ ਮਤਲਬ ਦੇਤੀ ਦੀਆਂ। ਬਾਹਲੀ ਟੌਪ ਦੀ ਵੈੜ ਦੀਆਂ। ਤੇ ਆਓ ਕਰਦੇ ਆਂ ਗੱਲਬਾਤ ਦੀਆਂ। ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ ਵੀਰੇ।
ਵਧੀਆ ਵਧੀਆ। ਨਵੇਂ ਤੋਂ ਨਵਾਂ ਵੀਰ ਕੋਈ ਗਿਫਟ ਲੈ ਕੇ ਆਉਂਦਾ। ਕੱਲ ਡੱਬੀ ਵੈੜ ਆਂਦੀ ਬਹੁਤ ਟੌਪ ਦੀ।
ਉਹ ਵੀ ਵੀਰ ਜੀ ਨਿੱਕਾ ਜਿਹਾ ਰੇਟ ਪਾਇਆ।
ਬਾਕੀ ਸਭ ਤੋਂ ਖਾਸ ਤੋਂ ਹੁੰਦੀ ਹੈ ਵੀਰੇ, ਮੂੰਹ ਪੁੱਟ ਕੇ ਦਿਖਾਓ, ਵਾਕਈ ਵੀ ਹਾਲੀ ਬੱਚਾ ਦਾ ਦੀ ਜਿਹੜੀ ਗੱਲ ਕਰਨੀ ਸਪੈਸ਼ਲ ਮੂੰਹ ਪਿਓਰ ਖੀਰੀ ਵੈੜ ਆ ਵੀਰੇ।
ਹਾਂਜੀ।
ਤੇ ਜਰਸੀ ਪੰਜਾਬ ਵਾਲੀ ਦਾ ਦੀਆਂ ਤੇ ਜਮਾਂ ਨਿੱਕਾ ਜਿਹਾ ਛੋਟਾ ਮੁੱਲ ਹੋਊਗਾ। ਵੱਛੀ 1 ਮਹੀਨਾ ਕੱਚੀ ਆ, ਜੇ ਵੀਰ ਭਰਾ ਨੇ ਵੀ ਲੈਣੀ, ਲੰਮੀ ਤੋਰ ਕੇ ਚਲਾ ਕੇ ਦਿਖਾਓ ਵੱਡੇ ਵੀਰ। ਤੇ ਬੜੀ ਸਪੈਸ਼ਲ ਵੈੜ ਆ ਵੀਰੇ ਤੇ ਟੌਪ ਕਲਾਸ ਦੀ ਪਿਓਰ ਜਰਸੀ ਪੰਜਾਬ ਵਾਲੀ ਦਾ ਦੀ ਖਾਸ ਤੇ ਦੀ ਵੱਡੇ ਵੀਰੇ ਇਹਦੀਆਂ।
ਹਾਂਜੀ।
ਤੇ ਬਾਕੀ ਇਹਨਾਂ ਵੀ 1 ਮਹੀਨਾ ਪੂਰਾ ਵੱਛੀ ਦਾ ਟਾਈਮ ਰਹਿ ਗਿਆ ਸੂਣ ਦੇ ਵਿੱਚ ਤਾਂ ਦੀਆਂ। ਤੇ ਗਿਫਟ ਹੀ ਹੈ, ਮਤਲਬ ਵੀ ਅਸਲ ਹੈ, ਜਿੰਨੇ ਵੀਰ ਭਰਾ ਨੇ ਮਤਲਬ ਵੀ ਜਰਸੀ ਪਿਓਰ ਰੱਖਣੀ ਹੋਵੇ ਤਾਂ ਦੀਆਂ, ਜਿਹੜਾ ਮਹੀਨਾ ਸਾਂਭ ਕਰ ਲੂਗਾ। ਤੇ ਜਮਾਂ ਵੀਰੇ ਵੱਛੀ ਮਤਲਬ ਵੀ 1 ਮਹੀਨਾ ਪੂਰਾ ਰਹਿ ਗਿਆ ਵੱਛੀ ਦੇ ਸੂਣ ਦੇ ਵਿੱਚ ਤਾਂ ਦੀਆਂ। ਤੇ ਜੇ ਗੱਲ ਕਰਦੇ ਆ ਵੀਰੇ ਕੁਆਲਿਟੀ ਦੀ, ਮਤਲਬ ਕੁਆਲਿਟੀ ਦੀ ਮਤਲਬ ਅੰਤਰ ਕੋਈ ਨਹੀਂ ਕੁਆਲਿਟੀ ਦਾ ਵੀਰੇ ਵਧੀਆ। ਮਤਲਬ ਵੀ ਆਮ ਜੀ ਫੜ ਕੇ ਲੋਕੀ ਕਹਿ ਦਿੰਦੇ ਹਿਮਾਚਲ ਵਾਲੀ ਆ ਗਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਜਿੱਥੋਂ ਆਈ ਆ ਐਡਰੈਸ ਦਵਾਂਗੇ ਇਹਦੀ ਮਾਂ ਦੀ, ਕੁਆਲਿਟੀ ਦਾ ਪੂਰਾ ਦੀ ਸਾਰੀ ਵੀ ਇਹਦੀ ਵੀਡੀਓ ਦਵਾਂਗੇ ਪੂਰੀ ਦਾ ਦੀਆਂ।
ਆਪਣੇ ਚੈਨਲ ਤੇ ਵਿਕੀ ਦੀ
ਤੇ ਆਪਣੇ ਚੈਨਲ ਤੇ ਇਹਦੀ ਮਾਂ ਵੇਚ ਕੇ ਗਈ ਹੈ ਜਰਸੀ 1,60,000 ਦੀ, ਉਹਦੇ ਮਗਰੇ ਬੱਚਾ ਆਇਆ ਦਦੀਆਂ।
ਹਾਂਜੀ।
ਤੇ ਵੇਖੋ ਸਾਂਭ ਦੀ ਗੱਲ ਵੱਡੇ ਵੀਰੇ, ਤੇ ਮਤਲਬ ਵੀ ਅਗਲੇ ਨੇ ਮਤਲਬ ਵੀ ਨਵੇਂ ਦੁੱਧ ਵੀ ਕਰਾ ਕੇ ਦਦੀਆਂ ਫੇਰ ਸੂਣ ਵਾਲੀ ਕਰਾਤੀ ਬੱਚਾ ਹੀ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਜੇ ਕੰਨ ਦੀ ਗੱਲ ਕਰਦੇ ਆ, ਮੂੰਹ ਦੀ ਗੱਲ ਕਰਦੇ ਆ ਵੀਰੇ, ਬਾਹਲੀ ਕੁਆਲਿਟੀ, ਫੁੱਲ ਕੁਆਲਿਟੀ ਆ। ਇੱਥੇ ਬੰਨੋ ਵੱਡੇ ਵੀਰ ਜੀ। ਤੇ ਮੁੱਲ ਦੱਸਿਓ ਵੀਰੇ, ਨਿੱਕਾ ਜਿਹਾ ਛੋਟਾ ਜਿਹਾ ਮੁੱਲ ਦੱਸਿਓ ਦੀਆਂ।
ਮੁੱਲ ਤੇ ਵੀਰੇ ਇਹੋ ਜਿਹੀਆਂ ਵੱਛੀਆਂ ਤੁਹਾਨੂੰ ਪਤਾ ਕਿੰਨੀਆਂ ਮਹਿੰਗੀਆਂ ਵਿਕਦੀਆਂ।
ਵੀਰੇ ਜਰਸੀ ਦੀ ਜਿਹੜੀ ਪੰਜਾਬ ਵਾਲੀ ਜਰਸੀ ਵੀਰੇ, ਉਹਨਾਂ ਦੇ ਮੁੱਲ ਬਹੁਤ ਜ਼ਿਆਦਾ, ਪਰ ਤੁਸੀਂ ਨਿੱਕਾ ਜਿਹਾ ਮੁੱਲ ਕਰਿਓ ਜਮਾਂ ਹੀ ਜਿੰਨੇ ਦੀ ਦੇ ਹੀ ਦੇਣੀ ਦਦੀਆਂ।
50 ਦੀ ਦੇ ਦਈਏ?
ਨਾ ਵੱਡੇ ਵੀਰੇ, ਬਸ ਜੈਸ ਨੂੰ ਕੱਲ ਵਾਲੇ ਮੁੱਲ ਕਰ ਦੋ ਬਸ, ਸਾਰੇ ਆਖਣ ਵੀ ਭਾ ਭਾ ਇਹ ਨਿੱਕਾ ਜਿਹਾ ਪਾਤਾ ਦੀਆਂ।
40 ਦੀ ਵੀਰ ਦੇ ਦਾਂਗੇ।
ਵੇਖੋ ਵੀਰੇ, ਕਿ ਵੇਖਣ ਵਾਲੇ ਕਹਿਣਾ ਵੀਰ ਨੇ ਕਿ ਵੀ ਜਮਾਂ ਦੱਸ ਦੇਣੇ ਆ, ਜਮਾਂ ਹੀ ਇੱਕ ਮਤਲਬ ਇਹ ਮਤਲਬ ਉੱਤੇ ਵੀਡੀਓ ਚੈੱਕ ਕਰੋ ਤੇ ਉਸੇ ਵੱਛੀ ਮੰਗਾਓ। ਨੋਰਮਲ ਬਿਲਕੁਲ ਜਾਇਜ਼ ਰੇਟ ਪਾਇਆ, 1 ਮਹੀਨਾ ਕੱਚੀ ਵੱਛੀ, ਸਪੈਸ਼ਲ ਦਾਣਾ ਜਰਸੀ ਦਾ, 40 ਤੋਂ 40 ਤੋਂ ਵੀਰ ਆਏ ਗਏ ਦਾ ਮਾਣ ਕਰਦੇ ਹੋ, ਹੋਰ ਦੱਸੋ।
ਛੋਟ ਕਰ ਦਾਂਗੇ 1000 ਰੁਪਿਆ।
1000 ਰੁਪਿਆ, 1000 ਘੱਟ 40 ਦੀ। ਤੇ ਮੰਨ ਲਾ ਜਿਹੜਾ ਮਹੀਨਾ ਇੱਕ ਸਾਂਭ ਲੇ ਵੱਛੀ ਵੀਰ, ਬਹੁਤਾ ਨਹੀਂ ਕਹਿੰਦੇ 70 75 ਹਜ਼ਾਰ ਦੀ ਵੱਛੀ ਆ, ਸਪੈਸ਼ਲ ਨਾਗ ਦਾ ਬੱਚਾ ਦਦੀਆਂ ਤੇ 1 ਮਹੀਨਾ ਪੂਰਾ ਗਰੰਟੀ ਦੇ ਨਾਲ 1 ਮਹੀਨਾ ਰਹਿੰਦਾ ਦਦੀਆਂ। ਤੇ ਬਾਕੀ ਇਹਨਾਂ ਵੀ ਟੌਪ ਕਲਾਸ ਦੀ ਅਸਲ ਦਾਣਾ ਦਦੀਆਂ ਜਰਸੀ ਦਾ। ਹੁਣ ਬਸ ਭਾ ਨਾ ਵੱਛੀਆਂ ਐਸ Jagdeep dairy channel ਤੇ ਟੌਪ ਤੋਂ ਟੌਪ ਪਾਇਆ ਕਰਾਂਗੇ। ਬਾਕੀ ਸਾਰਿਆਂ ਦਾ ਵੀਰ ਭਰਾਵਾਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।